Sangrur ਦੇ ਢੰਡੋਲੀ ਖੁਰਦ ਵਿਖੇ ਇੱਕ ਵਿਆਹੁਤਾ ਔਰਤ ਨੇ ਆਪਣੇ ਸਹੁਰਾ ਪਰਿਵਾਰ ਤੇ ਘਰੋਂ ਕੱਢਣ ਦੇ ਇਲਜ਼ਾਮ ਲਗਾਏ ਹਨ। ਇਹ ਮਾਮਲਾ ਕਾਫੀ ਭਖ ਗਿਆ। ਫਿਰ ਪੁਲਿਸ ਨੇ ਮੌਕਾ ਦੇਖ ਕੇ ਦੋਵੇਂ ਧਿਰਾਂ ਨੂੰ ਥਾਣੇ ਆਉਣ ਲਈ ਆਖ ਦਿੱਤਾ। ਦੜਬਾ ਦੇ ਡੀਐਸਪੀ ਰੁਪਿੰਦਰ ਕੌਰ ਬਾਜਵਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸਾਡੀ ਧੂਰੀ ਵਿਖੇ ਸੀਐਮ ਡਿਊਟੀ ਲੱਗੀ ਹੋਈ ਹੈ ਅਤੇ ਇਹ ਮਾਮਲਾ ਸਾਡੇ ਧਿਆਨ ਵਿੱਚ ਹੈ। ਦੋਵੇਂ ਧਿਰਾਂ ਨੂੰ ਥਾਣੇ ਬੁਲਾਇਆ ਗਿਆ ਹੈ।
ਹਾਂਜੀ, ਮੈਂ ਆਪਣੀ ਜਥੇਬੰਦੀ ਹੈ ਜਿਹੜੀ ਆਪਣੀ ਅਦਲਾ ਦਲ, ਮੈਂ ਆਪਣੀ ਮਦਦ ਵਾਸਤੇ ਬੁਲਾਇਆ ਹੈਗਾ ਜੀ।
ਹੂੰ ਕੀ ਧੱਕਾ ਹੋ ਰਿਹਾ ਤੁਹਾਡੇ ਨਾਲ?
ਮੇਰੇ ਨਾਲ ਧੱਕਾ ਹੋ ਰਿਹਾ। ਪਹਿਲਾਂ ਤਾਂ ਇੱਕ ਨਜਾਇਜ਼ ਪਰਚਾ ਪਾਇਆ ਜੀ ਮੇਰਾ ਮੇਰੇ ਤੇ ਇਹਨਾਂ ਨੇ, ਮੇਰੀ ਨਣਦਾਂ ਨੇ, ਵੀ ਇਹਨੇ ਵੀ ਸਾਡਾ ਭਾਈ ਸਰਪੇ ਦੇ ਕੇ ਮਾਰਿਆ ਗਾ। ਮੈਂ ਨਹੀਂ ਮਾਰਿਆ ਜੀ, ਉਹਨੇ ਜ਼ਮੀਨ ਦੇ ਲਾਲਚ ਪਿੱਛੇ ਆਪ ਮਾਰਿਆ ਗਾ। ਮੈਂ ਜੇਲ੍ਹ ਵੀ ਕੱਟ ਕੇ ਆਈ ਹਾਂ ਬੱਚੀ ਨਾਲ ਪੈਂਤੀ ਦਿਨ, ਤੇ ਹੁਣ ਮੈਂ ਜਦੋਂ ਬਾਹਰ ਆਈ ਹਾਂ ਤੇ ਮੇਰੇ ਘਰ ਤੇ ਕਬਜ਼ਾ ਕਰਕੇ ਬੈਠ ਗਏ।
ਅੱਜ ਤੁਸੀਂ ਕਿੱਥੇ ਜਾ ਰਹੇ ਹੋ ਹੁਣ, ਕੀ ਮੰਗ?
ਮੈਂ ਆਪਣੇ ਘਰ ਜਾ ਰਹੀ ਹਾਂ ਜੀ।
ਤੁਹਾਨੂੰ ਇਨਸਾਫ ਦਿਵਾਉਣਗੇ ਜੀ?
ਮੈਨੂੰ ਇਨਸਾਫ ਵਾਸਤੇ ਮੈਂ ਆਪਣੇ ਘਰ ਲੈ ਕੇ ਜਾ ਰਹੀ ਹਾਂ ਜੀ।
ਆ ਦੇਖੋ, ਇਹ ਹੱਕ ਦਿਵਾਉਣਾ ਚਾਹੀਦਾ ਸਰਕਾਰਾਂ ਨੂੰ। ਪੰਜਾਬ ਪੁਲਿਸ ਅੱਗੇ ਰਿਕਵੈਸਟ ਆ, ਕਿਉਂਕਿ ਤੁਸੀਂ ਸਾਨੂੰ ਕਹਿ ਤੇ ਰਹੇ ਜੋ ਗਲਤ ਆ।
ਹੂੰ
ਜਿਹੜੀਆਂ ਧੀਆਂ ਬੇਕਾਰ ਕਰੀਆਂ ਗਈਆਂ, ਘਰ ਬੂਹੇ ਵਿੱਚੋਂ ਕੱਢੀਆਂ ਗਈਆਂ, ਉਹ ਫਰਜ਼ ਕਿੰਨਾ ਦਾ ਵਾ? ਪੰਜਾਬ ਪੁਲਿਸ ਦੀ ਰਿਕਵੈਸਟ ਆ ਕਿ ਧੀਆਂ ਵਸਾਓ ਵੀ। ਅਸੀਂ ਹੁਣ ਆਨੇ ਆ, ਸਾਡੇ ਹੀ ਇਹੋ ਕੰਮ ਕਰਦੇ ਵੀ ਧੀਆਂ ਨੂੰ ਜਦੋਂ ਵਿਆਹ ਕੇ ਲਿਆਂਦਾ, ਫਿਰ ਆਦਮੀ ਮਰ ਗਿਆ, ਧੀ ਦਾ ਹੱਕ ਨਹੀਂ ਬਣਦਾ ਹੈਗਾ?
ਹਾਂ,
ਜਦੋਂ ਉਹਨੇ ਬੱਚੇ ਜੰਮੇ ਆ, ਉਹਨੂੰ ਘਰ ਦੇ ਵਿੱਚੋਂ ਬੇਘਰ ਝੂਠੇ ਇਲਜ਼ਾਮ ਲਾ ਕੇ ਕਿਉਂ ਕੱਢਿਆ ਜਾਂਦਾ?
ਕਾਰਨ ਕੀ ਹੈ ਜੀ ਇਹ ਕਾਰਨ ਕੀ ਹੈ?
ਕਾਰਨ ਇਹੋ ਹੀ ਵੀ ਜਿਹੜਾ ਹਿੱਸਾ ਵਾ ਸਾਨੂੰ ਨਾ ਇਹਦਾ ਹਿੱਸਾ ਨਹੀਂ ਦਿੱਤਾ ਜਾਵੇ।
ਹਾਂਜੀ।
ਇੱਕ ਹਿੱਸੇ ਕਰਕੇ ਕੱਢਿਆ ਜਾ ਰਿਹਾ ਵਾ ਵੀ ਜ਼ਮੀਨ।
ਇਹ ਕੁੜੀ ਜਿਹੜੀ ਕੁੜੀ ਰੋਕ ਰਹੀ ਸੀ, ਇਹ ਕੌਣ ਆ ਕੁੜੀ?
ਇਹ ਨਨਾਣ ਆ ਇਹਨਾਂ ਦੀ, ਨਨਾਣਾ ਦਾ ਹੱਕ ਨਹੀਂ ਬਣਦਾ ਹੈਗਾ।
ਹਾਂ, ਨਨਾਣ ਨਨਾਣ ਆਪਣੇ ਪੇਕੇ ਘਰ ਆ ਕੇ ਬੈਠੀ ਹੋਈ ਹੈ।
ਇਹ ਜ਼ਮੀਨ ਨਨਾਣ ਪੇਕੇ ਘਰ ਆ ਕੇ ਬੈਠੀ ਹੋਈ ਆ ਆਪਣੇ ਸਹੁਰੇ ਛੱਡ ਕੇ।
ਅੱਛਾ ਜੀ,
ਇਹਨੂੰ ਕੁੜੀ ਨੂੰ ਘਰੋਂ ਬੇਕਾਰ ਕਰਿਆ ਹੋਇਆ। ਜ਼ਮੀਨ ਤੇ ਵੀ, ਜਿਹੜੀ ਜ਼ਮੀਨ ਵੀ ਇਹੋ ਵਾਹੁੰਦੇ ਆ, ਉੱਤੇ ਵੀ ਕਬਜ਼ਾ ਹੱਕ ਕੇ ਇਹਦੇ ਘਰ ਵਾਲੇ।
ਉਹ ਤੇ ਵੀ ਕਬਜ਼ਾ ਕਰਕੇ।
ਜਿੱਥੇ ਖੜੇ ਆ ਜੀ, ਹੱਕ ਸੱਚ ਤੇ ਖੜੇ ਆ। ਜਿੱਥੇ ਨਜਾਇਜ਼ ਧੱਕਾ ਹੁੰਦਾ, ਉੱਥੇ ਦੇ ਰਹੇ ਆ ਪਹਿਰਾ।
ਹੂੰ
ਜਿੱਥੇ ਧੀਆਂ ਨਾ ਹੁੰਦਾ, ਉੱਥੇ ਧੀਆਂ ਚਾਹੀਦੀਆਂ, ਵਸਾ ਕੇ ਆਈਦੀਆਂ, ਹੱਕ ਦੇ ਕੇ ਆਈਦਾ।
ਠੀਕ ਹੈ, ਇਹਨੂੰ ਬਿਠਾ ਕੇ ਜਾਓਗੇ ਜੀ ਕੁੜੀ ਨੂੰ ਘਰੇ?
ਹਾਂਜੀ ਜੀ, ਬਿਠਾ ਕੇ ਜਾਵਾਂਗੇ ਜੀ।
ਆਹ ਦਵਾਉਣਾ ਹੈ ਸੋਨੂੰ ਕਾਹਦੇ ਵਾਸਤੇ? ਇਹ ਤੁਹਾਡੇ ਨਾਲ ਕਾਹਦੇ ਵਾਸਤੇ ਉਹ ਭਾਈ ਕਾਹਤੋਂ ਕਰ?
ਬਾਬਾ ਜੀ, ਇਹ ਸਾਰੇ ਪਾਸ ਸਾਰੇ ਪਾਸੇ ਗਏ ਨੇ, ਸੁਣ ਲਓ ਗੱਲ ਜੀ, ਥਾਣੇ ਸਾਰੇ ਪਾਸੇ, ਕਚਹਿਰੀਆਂ 'ਚ, ਜੱਜ ਕੋਲ ਵੀ ਗਏ ਨੇ। ਇਹਨਾਂ ਦੇ ਨਾਂ ਮਤਲਬ ਇਹਨਾਂ ਨੇ ਕਰਾਈ ਇੰਤਕਾਲ, ਇੰਤਕਾਲ ਕੁੜੀ ਨੇ ਰੋਕਤਾ ਜੀ, ਟੁੱਟ ਗਿਆ ਜੱਜ ਨੇ। ਇਹਨਾਂ ਦੇ ਇਹਦੇ ਘਰ ਵਾਲੇ ਦੇ ਨਾਂ ਖੜਾ ਸਾਰਾ ਕੁਝ, ਜ਼ਮੀਨ, ਘਰ, ਉਹ ਕੁੜੀ ਆ ਉਹਦੇ ਪਰ ਚਾਰ ਸਾਲ ਦੀ, ਇਹ ਧੱਕੇ ਨਾਲ ਬਾਹਰ ਕੱਢੀ ਹੋਈ ਹੈ। ਦੱਸੋ ਕਿੱਥੇ ਜਾਵੇ? ਬਸ ਇਹਨੂੰ ਆ ਕਹਿੰਦਾ ਜੋ ਮਰਜ਼ੀ ਇਨਸਾਫ ਜਿਹੜਾ ਬਣਦਾ ਉਹ ਕਰਦਾ, ਸਰਪੰਚ ਕਰ ਦੇਵੇ।
ਠੀਕ ਹੈ ਜੀ।
ਅਸੀਂ ਤਾਂ ਹੀ ਉਹਨਾਂ ਜੇ ਪੁਲਿਸ ਕੋ ਕਰਦੀ ਨਹੀਂ ਭਾਈ, ਅਸੀਂ ਤਾਂ ਆਉਣੇ ਆ।
ਇਹ ਤੁਹਾਡੇ ਨਾਲ ਕਾਹਤੋਂ ਹੱਥੋਂ ਪਾਈ ਕਰਦੇ ਆ?
ਸਾਡੇ ਨਾਲ ਅਸੀਂ ਉਹਨੂੰ ਕਹੇ ਬੰਦੇ ਨਾਲ ਬੰਦਾ ਗੱਲ ਕਰੋ, ਵਿੱਚ ਬੁੜੀਆਂ ਦੇ ਜਾ ਕੇ ਹੱਥੋਂ ਪਾਈ ਕਰਦੇ ਸੀ, ਤਾਂ ਅਸੀਂ ਉਹਨੂੰ ਰੋਕਦੇ ਵੀ ਪਰੇ ਰਹਿ।
ਆਇਆ ਸੀ ਹੁਣ
ਉਹ ਜਥੇਦਾਰ ਨੂੰ ਸਾਡੇ ਨੂੰ ਗਲਤ ਬੋਲਿਆ ਨਾ ਇਹਨਾਂ ਦਾ ਪ੍ਰਾਹੁਣਾ ਪ੍ਰਾਹੁਣਾ ਰਸ ਘਰੇ ਰਹਿੰਦਾ, ਨਾਲ ਸ਼ਰਮ ਨਹੀਂ ਆਉਂਦੀ ਇਹਨੂੰ ਯਾਰ।
ਕੌਣ ਬੰਦਾ ਜੀ ਉਹ? ਉਰੇ ਕਾਹਤੋਂ ਰਹਿੰਦਾ ਜੀ?
ਬਸ ਪੈਸੇ ਖਾਣ ਨੂੰ ਲਿਮਟ ਕਰਾਈ ਹੈ, ਪੰਜ ਛੇ ਲੱਖ ਦੀ ਲਿਮਟ ਕਰਾ ਕੇ ਖਾ ਕੇ ਕਢਾ ਕੇ ਪੈਸੇ। ਇੱਕ ਮਿੰਟ, ਪ੍ਰਾਹੁਣਾ ਮੁੰਡਾ ਇਹਨਾਂ ਦਾ ਘਰ ਵਾਲਾ ਮਰਿਆ ਹੋਇਆ, ਠੀਕ ਆ, ਇਹ ਕਰਾਉਂਦੇ ਵਿੱਚ ਮਸੀਜਾ ਉੱਥੇ ਹਸਪਤਾਲ 'ਚ।
ਅੰਦਰ ਜਿਹੜੀ ਲੇਡੀਜ਼ ਬੈਠੀ ਸੀ ਬਜ਼ੁਰਗ, ਉਹ ਕੌਣ ਸੀ?
ਉਹ ਇਹਨਾਂ ਦੀ ਨਾਨੀ ਆ, ਦਸ ਤੀਜੇ ਪਾਸੇ ਬਿਠਾਈ ਹੋਈ ਆ।
ਨਾਨੀ ਦਾ ਕੀ ਹੱਕ ਬਣਦਾ ਜੀ ਅੰਦਰ ਬਿਠਾਉਣ?
ਬਸ ਸਾਰਾ ਕੁਝ ਬਾਈ ਇਹਨਾਂ ਨੇ ਜਦੋਂ ਜਦੋਂ ਮੁੰਡਾ ਬੰਦਾ ਮਰਿਆ, ਉਹ ਜੱਜ ਵੀ ਇੰਨਾ ਬੇਵਕੂਫ ਨਹੀਂ ਹੈਗਾ ਵੀ ਜੱਜ ਉਹੀ ਜ਼ਮਾਨਤ ਦੇ ਦੂ।
ਬਾਹਰੋਂ ਜਿੰਦੇ ਲਾ ਰੱਖੇ।
ਉਹਨੇ ਦੇਖਿਆ ਸਾਰਾ ਕੁਝ ਤਾਂ ਹੀ ਜ਼ਮਾਨਤ ਦਿੱਤੀ ਕੁੜੀ ਨੂੰ, ਨਹੀਂ ਕਤਲ ਦੇ ਕੇਸ 'ਚ ਕਿਹੜਾ ਕਹਿੰਦਾ ਜ਼ਮਾਨਤ ਹੋ ਜਾਂਦੀ ਆ? ਕੋਈ ਬੰਦਾ ਕਹਦੇ ਵੀ ਜ਼ਮਾਨਤ ਹੋ ਜੂਵੇ, ਜਿਹੜਾ ਉਹ ਕਹਿੰਦਾ ਉਹ ਕਰ ਦਾਂਗੇ। ਇਹ ਕੁੜੀ ਨਾਲ ਧੱਕਾ ਹੋ ਰਿਹਾ ਜੀ, ਇਹਨੂੰ ਇਨਸਾਫ ਚਾਹੀਦਾ। ਆਪਾਂ ਕਹਿੰਦੇ ਸਾਰਿਆਂ ਦਾ ਸੰਯੋਗ ਨਾਲ ਇਹਨੂੰ ਇਨਸਾਫ ਦਿੱਤਾ ਜਾਵੇ ਜੀ।
ਭੈਣੇ, ਕੀ ਹੋਇਆ ਇਹ ਜਿਹੜਾ ਅੱਜ?
ਘਰ ਵਾਲੇ ਤੰਗ ਕਰਦੇ ਸੀ ਜਿਉਂਦੇ ਜੀ ਇਹਨੇ ਮੁਕੱਦਮਾ ਸਾਡੇ ਲਈ ਕੇਸ ਦੇ ਵਾਰੰਟ ਨੇ ਜਿਉਂਦੇ ਜੀ ਨੇ ਮੇਰੇ ਭਾਈ ਤੇ ਮੁਕੱਦਮਾ ਲਾਇਆ।
ਹੂੰ ਹੂੰ ਭਰਜਾਈ ਹੈ ਤੁਹਾਡੀ ਇਹ?
ਉਹ ਤੇ ਹਾਂ, ਉਹਤੇ ਗਈ ਹੈ ਥਾਣੇ ਦੇ ਵਿੱਚ।
ਕੀ ਹੂੰ
ਮੇਰੇ ਭਾਈ ਨੂੰ ਤਾਂ ਥਾਣੇ 'ਚ ਧਮਕਾਇਆ ਗਿਆ, ਉਹ ਨੇ ਧਮਕਾਇਆ। ਇਹਨੇ ਆਉਣ ਸਾਰ ਫੋਨ ਕੀਤਾ ਮੇਰੇ ਲਈ ਵੀਡੀਓ ਤੋਂ ਭਾਜੀ ਫੋਨ ਚ ਭਰਜਾਈ ਨੂੰ ਫੋਨ ਕਰ ਰਹੀ ਹੈ, ਕਹਿੰਦੀ ਮੈਂ ਸਿਰ ਪੇ ਪੀ ਕੇ ਮਰੂੰ।
ਹੂੰ ਹੂੰ ਭੈਣੇ, ਤੁਹਾਡੀ ਭਰਜਾਈ ਇਲਜ਼ਾਮ ਲਾ ਰਹੀ ਹੈ, ਕਹਿੰਦੀ ਵੀ ਮੈਨੂੰ ਘਰੋਂ ਕੱਢਤਾ, ਮੇਰੇ ਘਰ ਤੇ ਕਬਜ਼ਾ, ਜ਼ਮੀਨ ਤੇ ਕਬਜ਼ਾ ਕਰ।
ਨਹੀਂ ਘਰ ਇੱਕ ਮਿੰਟ ਨਹੀਂ, ਸਾਡੇ ਸਾਡੇ ਵੀਡੀਓ ਕਲਿੱਪ ਆ, ਆਪ ਭੱਜੀ ਆ। ਮੇਰੇ ਭਾਈ ਨੂੰ ਜਦੋਂ ਰੋਕਾ ਆ ਗਿਆ ਨਾ ਥਾਣੇ 'ਚ, ਸਾਰਾ ਪਿੰਡ ਗਵਾਹ, ਥਾਣੇ ਵਿੱਚ ਰੋਕਾ ਗਿਆ, ਉਹਦੀ ਰੋਕ ਥਾਣੇ ਵਾਲੇ ਨੇ ਭਜਾਤੀ।
ਹੂੰ ਅੱਛਾ ਜੀ।
ਸਾਰਾ ਪਿੰਡ ਇੱਕ ਮਹੀਨਾ ਭੱਜੇ ਰਹੇ ਨੇ, ਅਸੀਂ ਧਰਨਾ ਲਾ ਕੇ ਚੁਕਵਾਈ।
ਹੂੰ
ਮੈਂ ਧੰਦੀਵਾਲ ਤੋਂ ਜੀ।
ਇਹ ਜ- ਜਿਹੜਾ ਇਹ ਰੌਲਾ ਜੀ, ਅੱਜ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਨੇ, ਇਹ ਜਿਹੜੀ ਕੁੜੀ ਹੈਗੀ, ਇਹ ਕੁੜੀ ਕੀ ਲੱਗਦੀ ਹੈ ਤੁਹਾਡੀ?
ਹਾਂਜੀ, ਮੇਰੇ ਸਾਲੇ ਹਾਰ ਲੱਗਦੇ ਜੀ ਉਹ।
ਤੁਹਾਡੀ ਸਾਲੇ ਹਾਰ ਜੀ। ਇਹ ਕੀ ਰੌਲਾ ਕੀ ਅੱਜ ਘਰੇ ਬੈਠੀ ਇਹ ਨਿਹੰਗ ਸਿੰਘ ਜਥੇਬੰਦੀਆਂ ਕਹਿੰਦੇ ਨੇ ਕਿ ਇਹਨੂੰ ਘਰੇ ਬਿਠਾਉਣ ਆਇਆ ਸੀ?
ਹਾਂਜੀ ਸਰ, ਇਹਦਾ ਹੁਣ ਇਹਨਾਂ ਨੂੰ ਪਤਾ ਹੋਈ ਕਿਵੇਂ ਆ। ਨਾਨਾ ਨਾਨੀ ਨੇ ਮੁੰਡਾ ਪਾਲਿਆ ਜੀ, ਇੱਕ ਸਾਲ ਦਾ ਸੀਗਾ ਜੀ।
ਹਾਂ,
ਇੱਕ ਸਾਲ ਦਾ ਮੁੰਡੇ ਦੀ ਡੈਡੀ ਡੈਥ ਹੋ ਗਈ ਸੀ, ਇਹ ਨਾਨਾ ਨਾਨੀ ਨੇ ਪਾਲਿਆ, ਇਹਨੂੰ ਘਰੋਂ ਕੱਢ ਬਾਹਰੇ ਕੱਢੀ ਗਈ ਇਹ। ਹੁਣ ਆਹ ਦੇਖੋ, ਕੁੱਟ ਮਾਰ ਕੇ ਸਾਰਾ ਕੁਛ ਬਾਹਰੇ ਕੱਢਤਾ ਜੀ। ਇਹ ਇਹ ਅੰਦਰ ਬੈਠੀ ਸੀ, ਇਹਨਾਂ ਦੇ ਪਾਲਿਆ ਜੀ ਇਹਨਾਂ ਨੇ ਸੀ ਬੱਚਾ ਜੀ ਉਹ।
ਇਹ ਅੰਦਰ ਬਿਠਾ ਕੇ ਨਾਨੀ ਜੀ? ਅੱਛਾ ਜੀ, ਅੱਛਾ ਜੀ।
ਇਹ ਇੱਕ ਸਾਲ ਦਾ ਬੱਚਾ ਪਾਲਿਆ ਸੀ ਇਹਨਾਂ ਨੇ। ਹੁਣ ਆਹ ਦੇਖੋ, ਇਹ ਪਹਿਲਾਂ ਕੁੱਟ-ਕੁੱਟ ਕੇ ਪਹਿਲਾਂ ਘਰੋਂ ਕੱਢਤੇ, ਹੁਣ ਫੇਰ ਘਰੋਂ ਕੱਢ
ਬਾਈ ਇਹ ਜਿੰਦੇ ਫਿਰ ਕਾਹਤੋਂ ਲਾ ਰੱਖੇ ਸੀ ਬਾਹਰੇ? ਦੋਨੇ ਗੇਟਾਂ ਦੇ ਜਿੰਦੇ ਲੱਗੇ ਹੋਏ ਸੀ ਬਾਹਰੋਂ,
ਜਿੰਦੇ ਫਿਰ ਰਹਿੰਦੇ ਨੇ। ਹੁਣ ਇਹ ਆ ਕੇ ਕਬਜ਼ਾ ਕਰਦੇ ਜੀ ਧੱਕੇ ਨਾਲ ਜੀ ਇਹ।
ਤਾਂ ਜਿੰਦੇ ਲਾ ਰੱਖੇ ਸੀ।
ਹਾਂਜੀ
ਤੇ ਹੁਣ ਉਹ ਜਿਹੜੀ ਲੜਕੀ ਹੈ ਤੁਹਾਡੀ ਸਾਲੇ ਹਾਰ, ਉਹ ਕਹਿੰਦੀ ਵੀ ਮੇਰਾ ਹੱਕ ਦੱਬ ਰੱਖਿਆ ਇਹਨਾਂ ਨੇ, ਵੀ ਮੈਂ ਤਾਂ ਕਰ।
ਸਰ, ਹੱਕ ਉਹਦਾ ਹੱਕ ਹੀ ਨਹੀਂ ਹੈਗਾ ਜੀ। ਉਹ ਕੁੜੀ ਕੁੜੀ ਦੇ ਨਾਂ ਆਈ ਜਿਹੜਾ ਹੈਗਾ, ਉਹਨੂੰ ਦੇਵਾਂਗੇ ਅਸੀਂ ਕੁੜੀ ਨਾਲ।
ਹੂੰ ਹੂੰ ਜਿਹੜੀ ਕੋਈ ਜਥੇਬੰਦੀ ਆਈਆਂ ਨੇ, ਤੁਸੀਂ ਇਹਨਾਂ ਨਾਲ ਗੱਲ ਕੀਤੀ ਹੈ ਕੋਈ?
ਨਹੀਂ, ਸਾਡੇ ਨਾਲ ਕੋਈ ਗੱਲ ਸਾਨੂੰ ਦੱਸੀ ਨਹੀਂ, ਉਸ ਗੱਲ ਹੀ ਨਹੀਂ ਸਾਡੇ ਨਾਲ ਹੋਈ।
ਹਾਂ,
ਜੇ ਸਾਡੇ ਨਾਲ ਗੱਲ ਬੈਠ ਕੇ ਕਰਨ ਫੇਰ ਹੀ ਹੋਊਗੀ, ਸਾਨੂੰ ਤਾਂ ਪਤਾ ਨਹੀਂ ਲੱਗਿਆ ਇਸ ਚੀਜ਼ ਦਾ ਜੀ।
ਕੋਈ ਆਪਸੀ ਤੁਹਾਡਾ ਨਿਬੜ ਸਕਦਾ ਕੋਈ ਸਮਝੌਤਾ ਕੋਈ ਕਿਸੇ ਤਰ੍ਹਾਂ?
ਨਹੀਂ, ਕੋਈ ਗੱਲ ਨਹੀਂ ਹੋਈ ਹੈ ਜੀ।
ਹੋਈ ਨਹੀਂ ਗੱਲ ਕੋਈ?
ਨਾ ਜੀ।
ਹੁਣ ਕਿਵੇਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਤੁਹਾਡੇ ਇਹ, ਤੁਸੀਂ ਉਰੀ ਰਹਿੰਦੇ ਹੋ ਜਾਂ ਤੁਸੀਂ ਆਪਦੇ ਪਿੰਡ ਰਹਿੰਦੇ ਹੋ?
ਨਹੀਂ, ਮੈਂ ਤਾਂ ਪਿੰਡ ਰਹਿੰਦਾ ਜੀ, ਇਹ ਨਾਨਾ ਨਾਨੀ ਦੇ ਉਹਦੀ ਭੈਣ ਉਰੇ ਰਹਿੰਦੇ ਨੇ ਜੀ।
ਤੁਹਾਡੀ ਮਿਸਿਜ ਵੀ ਉਰੀ, ਮੰਨ ਲਓ ਉਰੀ ਸੀਗੇ ਜੀ, ਉਹ ਵੀ ਉਰੀ ਰਹਿ ਰਹੇ ਨੇ ਜੀ, ਦੇਖ ਰੇਖ ਕਰਦੇ ਨੇ।
ਹਾਂ ਹਾਂਜੀ ਹਾਂਜੀ ਉਹ ਨਾਨਾ ਨਾਨੀ ਇਹਨੇ ਨਾਨੀ ਦੇਖ, ਹਾਂਜੀ, ਉਹ ਦੇਖ ਰੇਖ ਕਰਦੇ ਨੇ ਨਾਨੀ ਦੀ। ਹਾਂਜੀ,
ਹੁਣ ਕਿਵੇਂ ਬਾਈ ਮਸਲਾ ਕੀ ਲੱਗਦਾ ਤੁਹਾਨੂੰ, ਨਿਬੜ ਸਕਦਾ ਕੋਈ ਮਸਲਾ ਹੈ ਕਿਸੇ ਹਿਸਾਬ ਨਾਲ?
ਇਹ ਤਾਂ ਹੁਣ ਬੈਠ ਕੇ ਪਤਾ ਲੱਗੂ, ਐਂ ਤਾਂ ਕੁਛ ਨਹੀਂ ਪਤਾ ਲੱਗਦਾ ਜੀ।
ਕੋਈ ਪ੍ਰਸ਼ਾਸਨ ਨਾਲ ਗੱਲਬਾਤ ਤੁਸੀਂ ਕਿਸੇ ਤਰ੍ਹਾਂ ਦੀ ਕਰੀਏ?
ਪ੍ਰਸ਼ਾਸਨ ਨਾਲ ਬਥੇਰੀ ਕੀਤੀ, ਕੋਈ ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ ਜੀ, ਪ੍ਰਸ਼ਾਸਨ ਦੇ ਹੀ ਸਾਥ ਦੇ ਰਿਹਾ ਜੀ ਸਾਰੇ। ਹਾਂਜੀ,
ਤਲਖੀ ਵੀ ਹੋਈ ਹੈ, ਤੁਹਾਡੇ ਤੇ ਇਲਜ਼ਾਮ ਵੀ ਲਾ ਰਹੇ ਨੇ, ਕਹਿੰਦੇ ਸਾਡੇ ਨਾਲ ਸਾਡੇ ਉੱਤੇ ਹੱਥ ਚੱਕਣ ਦੀ ਕੋਸ਼ਿਸ਼ ਕੀਤੀ ਤੁਸੀਂ।
ਕਦੋਂ ਜੀ?
ਆ ਹੁਣ ਕਹਿੰਦੇ ਨਿਹੰਗ ਸਿੰਘ ਕਹਿੰਦੇ ਸਾਡੇ ਉੱਪਰ ਕਹਿੰਦੇ ਹੱਥ ਚੱਕਣ ਦੀ।
ਨਹੀਂ ਸਰ, ਕੋਈ ਹੱਥ ਨਹੀਂ ਚੱਕਿਆ ਜੀ, ਇਹ ਸਭ ਫਾਲਤੂ ਦੇ ਇਲਜ਼ਾਮ ਲਾ ਰਹੇ ਜੀ ਝੂਠੇ।
ਹਾਂ
ਇਹ ਕੰਧਾਂ ਟੱਪ ਕੇ ਗਏ ਨੇ, ਕੈਮਰੇ ਦੇਖ।
ਇਹ ਮਸਲਾ ਮਹਾਰਾਜ ਇਹ ਜੀ ਇਹ ਇਹ ਇਨਸਾਫ ਮਿਲਣਾ ਚਾਹੀਦਾ ਹੈ। ਉਹ ਪਾਰਟੀ ਇਹ ਗਲਤ ਫਹਿਮੀ ਦੇ ਵਿੱਚ ਆ, ਇਹ ਵਸੀਅਤ ਕਰਾਈ ਗਈ ਹੈ। ਮੁੰਡਾ ਡੀਐਮਸੀ ਲੁਧਿਆਣੇ 'ਚ ਦਾਖਲ ਪਿਆ ਸੀ, ਜਦੋਂ ਕੁੜੀ ਦੀ ਉੱਥੇ ਗਈ ਆ ਉਹਨੂੰ ਮਿਲ ਨਹੀਂ ਦਿੱਤਾ ਉਹਦੀ ਬੇਟੀ ਨੂੰ ਨਾ ਉਹਨੂੰ। ਇਹ ਇਨਸਾਫ ਮਿਲਣਾ ਚਾਹੀਦਾ ਪਾਰਟੀ ਨੂੰ, ਇਹ ਜਾਣ ਕੇ ਮਰਵਾਇਆ ਜੀ।
ਹੂੰ ਇਹ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਜਿਹੜੀ ਕੁੜੀ ਅੱਜ ਆਪਦੇ ਘਰੇ ਆ ਕੇ ਬੈਠੀ ਹੈ, ਤੁਹਾਨੂੰ ਲੱਗਦਾ ਵੀ ਜੈਨੂਨ?
ਹਾਂਜੀ ਹਾਂ, ਉਹਨੂੰ ਜੈਨੂ ਹੈ ਜੀ। ਹਾਂ, ਮਾਲਕ ਨਹੀਂ ਹੈ ਕੁੜੀ, ਨਿੱਕੀ ਬੱਚੀ ਚਾਰ ਸਾਲ ਦੀ ਬੱਚੀ ਆ, ਉਹ ਰੁਲਦੀ ਫਿਰਦੀ ਹੈ ਜੀ।
ਕੌਣ ਧੱਕਾ ਕਰ ਰਿਹਾ ਇਹਦੇ ਨਾਲ?
ਹਾਂ ਧੱਕਾ, ਹਾਂਜੀ ਹਾਂ।
ਕੌਣ ਕਰ ਰਿਹਾ ਧੱਕਾ?
ਇਹ ਸੁਖਵਿੰਦਰ ਸਿੰਘ ਜੀ ਪ੍ਰਾਹੁਣਾ ਇਹਨਾਂ ਦਾ, ਮੇਰੇ ਗੁਰਪ੍ਰੀਤ ਕੁੜੀ ਇਹਨਾਂ ਦੀ, ਠੀਕ ਆ ਇੱਕ।
ਅੱਛਾ ਜੀ, ਉਹ ਪ੍ਰਾਹੁਣਾ ਜੀ ਉਹ।
ਹਾਂਜੀ ਹਾਂ, ਉਹ ਘਰ ਵਾਲੀ ਇਹਨਾਂ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ।
ਕੀ ਲੱਗਦਾ ਜੋ ਕੁੜੀ ਅੱਜ ਬੈਠੀ ਹੈ ਉਹ ਸਹੀ ਬੈਠੀ ਹੈ?
ਹਾਂਜੀ, ਆਹ ਜਿਹੜੀ ਚਾਰ ਸਾਲ ਦੀ ਬੱਚੀ ਹੈ ਜੀ, ਉਹ ਬੈਠ- ਉਹਨਾਂ ਸਭ ਉਹ
ਉਹ ਹੈਗਾ ਤੁਹਾਡੇ ਪਿੰਡ ਦੀ ਆ ਭਾਈ, ਪਿੰਡ ਦੀ ਆ, ਹੁਣ ਸਾਡੇ ਨਾਲ ਥੋੜੀ ਖੜ ਜਾਣਗੇ।
ਹਾਂ, ਹੱਕਦਾਰ ਨੇ ਜੀ।
ਆਪਦੀ ਉਹ ਚਾਹੀਦੀ ਜੀ। ਹਾਂ ਕਿ ਹਾਂਜੀ ਹਾਂ।
ਇੰਨਾ ਨਹੀਂ ਕਰਨਾ ਚਾਹੀਦਾ।
ਉਹ ਨਣਦ ਤੇ ਨਣਦੋਈਆ ਵੀ ਉਹਨੇ ਮੌਜੂਦ ਆਏ ਨੇ, ਉਹ ਕਹਿੰਦੇ ਵੀ ਸਾਡਾ ਹੱਕ ਬਣਦਾ, ਇਹਨਾਂ ਨੇ ਪਾਲਿਆ ਪਲੋਸਿਆ ਤੇ
ਆਖਰ ਨੂੰ ਤੁਸੀਂ ਵੀ ਔਰਤ ਹੋ, ਇੰਨਾ ਨਹੀਂ ਕਰਨਾ ਚਾਹੀਦਾ। ਗਾਹਾਂ ਜਾ ਕੇ ਰੱਬ ਨੂੰ ਵੀ ਜਵਾਬ ਦੇਵੋਗੇ,
ਹਾਂਜੀ ਹਾਂਜੀ।
ਮੁੰਡਾ, ਕਹਿੰਦੇ ਉਹ ਕਹਿੰਦੇ ਵੀ ਮੁੰਡਾ ਪਾਲਿਆ ਪਲੋਸਿਆ ਦੀ ਕਹਿੰਦੇ।
ਅਸੀਂ ਐ ਗੱਲ
ਨਹੀਂ ਜੀ ਨਹੀਂ, ਇਹ ਤਾਂ ਹੁਣ ਵਹਿਮੀ ਕਹਿੰਦੇ ਨੇ ਜੀ ਦਾ, ਠੀਕ ਹੈ ਜੀ, ਉਹ ਕਹਿ ਰਹੇ ਨੇ ਜੀ, ਉਹ ਸਹੀ ਨਹੀਂ।
ਨਹੀਂ ਉੱਤੇ ਜਾ ਕੇ ਰੱਬ ਨੂੰ ਇਹੋ ਜਿਹਾ ਜਵਾਬ ਦੇ ਵੀ ਅਸੀਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ।